ਅੱਛੇ ਅੱਛੇ ਫਨਕਾਰ ਪੰਜਾਬ ਦੇ ਮੈਨੂੰ ਗਾ ਕੇ ਮੇਰੇ ਲਿਖੇ ਗੀਤ ਗਾਏ। ਕੁਝ ਕਲਾਕਾਰਾਂ ਨੇ, ਹੁਣ ਮੈਂ ਨਾਮ ਨਹੀਂ ਲੈਂਦਾ, ਮੈਂ ਨਾਮ ਲੈ ਲੈ ਕੇ ਅੱਕ ਗਿਆ। ਉਹਨਾਂ ਨੇ ਮੇਰੇ ਗੀਤ ਗਾਏ, ਤਿੰਨ ਗੀਤ ਹਰਭਜਨ ਸ਼ੇਰੇ ਨੇ ਗਾਏ, ਉਹਨਾਂ ਤਿੰਨਾਂ 'ਚ ਮੇਰਾ ਨਾਮ ਗਾਇਬ ਕਰ ਦਿੱਤਾ। ਹਕੀਕਤ ਗੱਲ ਹੈ। ਤੇ ਇੱਕ ਦੋ ਗੀਤਾਂ ਦੇ ਵਿੱਚ ਹੋਰ ਵੀ ਹੋਰ ਹੇਰ ਫੇਰ ਹੋਈ। ਤਾਂ ਦੋ ਤਿੰਨ ਗੀਤਾਂ ਦੇ ਵਿੱਚ ਹੋਰ ਸ਼ਰਾਰਤ ਹੋਈ। ਗੀਤ ਬੜੇ ਚੱਲੇ ਪਰ ਮੈਨੂੰ ਲਾਸ ਹੋਇਆ। ਜੇ ਉਹ ਗੀਤਾਂ 'ਚ ਮੇਰਾ ਨਾਮ ਬੋਲ ਜਾਂਦਾ ਤਾਂ ਮੈਂ ਅੱਜ ਨੂੰ ਪਤਾ ਨਹੀਂ, ਚਲੋ ਹੁਣ ਵੀ ਵਧੀਆ ਮੁਕਾਮ ਹੈ, ਘੱਟ ਤਾਂ ਹੁਣ ਵੀ ਨਹੀਂ, ਪਰ ਮੈਨੂੰ ਅਫਸੋਸ ਰਹੂਗਾ। ਕੀ ਬੋਲ ਸੀ ਉਹਦੇ ਬੋਲ ਸੁਣੋ ਜਰਾ। ਜਾ ਸੱਜਣਾ ਤੂੰ ਮੌਜਾਂ ਮਾਣੇ, ਗੈਰਾਂ ਨੂੰ ਵੀ ਆਪਣਾ ਜਾਣੇ। ਕੀ ਕਰਨਗੀਆਂ ਤਕਦੀਰਾਂ ਜਦ ਲੇਖਾਂ ਵਿੱਚ ਹੀ ਮੇਲ ਨਹੀਂ। ਅਸੀਂ ਖੁਸ਼ੀਆਂ ਨੂੰ ਕਦ ਮਿਲੀਏ, ਸਾਨੂੰ ਦੁੱਖਾਂ ਤੋਂ ਹੀ ਵਿਹਲ ਨਹੀਂ। ਬੇਟਾ, ਅਸੀਂ ਖੁਸ਼ੀਆਂ ਨੂੰ ਕਦ ਮਿਲੀਏ, ਸਾਨੂੰ ਦੁੱਖਾਂ ਤੋਂ ਹੀ ਵਿਹਲ ਨਹੀਂ। ਜਿਹੜਾ ਹਰਭਜਨ ਸ਼ੇਰ ਦਾ ਗੀਤ ਸੀ, ਟਾਈਟਲ ਸੀ ਉਹਦੀ ਟੇਪ ਦਾ ਖੁਸ਼ੀਆਂ, ਤੇ ਇਹਦੇ ਬੋਲ ਸੀ, ਤੂੰ ਹੀ ਦੱਸ ਜਮਾਲਪੁਰੀ ਮੈਂ ਦਿਲ ਨੂੰ ਕੀ ਪਜਲਾਵਾਂ, ਸਮਝ ਮੈਨੂੰ ਦਿਲਸ਼ਾਦ ਨਾ ਆਵੇ ਕੀ ਇਹਨੂੰ ਸਮਝਾਵਾਂ। ਜਿਹੜੀ ਸਟੇਸ਼ਨ ਤੋਂ ਤੁਰ ਜਾਵੇ ਸੌਖੀ ਰੁਕਦੀ ਰੇਲ ਨਹੀਂ। ਅਸੀਂ ਖੁਸ਼ੀਆਂ ਨੂੰ ਕਦ ਮਿਲੀਏ, ਸਾਨੂੰ ਦੁੱਖਾਂ ਤੋਂ ਹੀ ਵਿਹਲ ਨਹੀਂ। ਪਿਆਰ ਸਾਡੇ ਦੇ ਕਿੱਸੇ ਹੁਣ ਤਾਂ ਬਣ ਗਏ ਨੇ ਅਫਸਾਨੇ ਵੇ। ਪਿਆਰ ਸਾਡੇ ਦੇ ਕਿੱਸੇ ਹੁਣ ਤਾਂ ਬਣ ਗਏ ਨੇ ਅਫਸਾਨੇ ਵੇ। ਟਕੇ ਟਕੇ ਤੇ ਵਿਕਦੇ ਜੋ ਵੀ, ਉਹ ਵੀ ਦਿੰਦੇ ਤਾਨੇ ਵੇ। ਕਾਸ਼ ਤੂੰ ਸੋਚਿਆ ਹੁੰਦਾ ਕਿ ਇਹ ਪਿਆਰ ਹੈ ਕੋਈ ਖੇਲ ਨਹੀਂ। ਅਸੀਂ ਖੁਸ਼ੀਆਂ ਨੂੰ ਕਦ ਮਿਲੀਏ, ਸਾਨੂੰ ਦੁੱਖਾਂ ਤੋਂ ਹੀ ਵਿਹਲ ਨਹੀਂ। ਬੜਾ ਅਫਸੋਸ ਹੋਇਆ ਮੈਨੂੰ ਇਸ ਗੀਤ ਦਾ ਜਦੋਂ ਮੈਂ ਸੁਣਿਆ ਕਿ ਮੇਰਾ ਨਾਮ ਨਹੀਂ। ਬੜਾ ਪਿਆਰਾ ਗੀਤ ਸੀ, ਮਹਿਰਮਾ ਵੇ ਮਹਿਰਮਾ ਅਜੇ ਨਾ ਜਾਈਂ ਮਹਿਰਮਾ, ਤੂੰ ਤੇ ਆਪਣੀ ਕਹਿ ਲਈ ਮੈਂ ਆਪਣੇ ਦਿਲ ਦੀ ਕਹਿ ਲਵਾਂ। ਬੜਾ ਇਮੋਸ਼ਨਲ ਜਿਹਾ ਗੀਤ ਸੀ ਉਹ, ਰੋਮਾਂਸ ਨਾਲ ਭਰਿਆ ਹੋਇਆ। ਕਹਿੰਦੀ ਮੁਰਦੇ ਸਾਹਾਂ ਚ ਅਜੇ ਮਸਾਂ ਜਾਨ ਆਈ ਏ, ਅਜੇ ਤੇਰੇ ਬੁੱਲ੍ਹਾਂ ਉੱਤੇ ਜਾਨ ਦੀ ਦੁਹਾਈ ਏ। ਬਾਹਾਂ ਵਿੱਚ ਤੇਰੀਆਂ ਮੈਂ ਦੋ ਕੁ ਪਲ ਤਾਂ ਬਹਿ ਲਵਾਂ, ਮਹਿਰਮਾ ਵੇ ਮਹਿਰਮਾ ਅਜੇ ਨਾ ਜਾਈਂ ਮਹਿਰਮਾ, ਤੂੰ ਤੇ ਆਪਣੀ ਕਹਿ ਲਈ ਮੈਂ ਆਪਣੇ ਦਿਲ ਦੀ ਕਹਿ ਲਵਾਂ। ਹੁੰਦੀ ਏ ਜਵਾਨੀ ਜਿਵੇਂ ਛੱਲਾਂ ਦਾ ਉਛਾਲ ਵੇ, ਹੁੰਦੀ ਏ ਜਵਾਨੀ ਜਿਵੇਂ ਛੱਲਾਂ ਦਾ ਉਛਾਲ ਵੇ, ਪਿਆਰ ਦੀ ਗਹਿਰਾਈ ਨਾ ਤੂੰ ਮਿਣ ਗਿੱਠਾਂ ਨਾਲ ਵੇ, ਪਿਆਰ ਦੀ ਗਹਿਰਾਈ ਨਾ ਤੂੰ ਮਿਣ ਗਿੱਠਾਂ ਨਾਲ ਵੇ। ਐਨਾ ਕੁ ਸਤਾਵੀਂ ਦਿਲ ਜਿੰਨਾ ਕੁ ਮੈਂ ਸਹਿ ਲਵਾਂ, ਮਹਿਰਮਾ ਵੇ ਮਹਿਰਮਾ ਅਜੇ ਨਾ ਜਾਈਂ ਮਹਿਰਮਾ। ਰੱਬ ਜਿੰਨਾ ਦਿਲਸ਼ਾਦ ਤੇਰੇ ਉੱਤੇ ਮਾਣ ਵੇ, ਮਹਿੰਦੀ ਵਾਂਗੂ ਰਗੜੇ ਕਿਉਂ ਮੇਰੇ ਅਰਮਾਨ ਵੇ।
ਮਹਿੰਦੀ ਵਾਂਗੂ ਰਗੜੇ ਕਿਉਂ ਮੇਰੇ ਅਰਮਾਨ ਵੇ। ਇੱਧਰ ਮੇਰੀਆਂ ਭੈਣਾਂ ਬੈਠੇ ਨੇ, ਇਹਨੂੰ ਪਤਾ ਕਿ ਮਹਿੰਦੀ ਮਾਤਾ ਜੀ ਬੈਠੇ ਨੇ, ਮਹਿੰਦੀ ਕਿਵੇਂ ਰਗੜ ਕੇ ਲਾਉਂਦੇ ਹੁੰਦੇ ਸੀ ਪਹਿਲਾਂ, ਆਣ ਬਰੀਕ ਪੀਸ ਪੀਸ ਕੇ ਬਰੀਕ ਕਰ ਲੈਂਦੇ ਸੀ। ਦਿਲਸ਼ਾਦ ਤੇਰੇ ਉੱਤੇ ਰੱਬ ਜਿੱਡਾ ਮਾਣ ਵੇ, ਮਹਿੰਦੀ ਵਾਂਗੂ ਰਗੜੇ ਕਿਉਂ ਮੇਰੇ ਅਰਮਾਨ ਵੇ। ਦਿਲ ਵਿੱਚ ਨਹੀਂ ਤਾਂ ਤੇਰੇ ਨੈਣਾਂ ਵਿੱਚ ਤਾਂ ਰਹਿ ਲਵਾਂ, ਮਹਿਰਮਾ ਵੇ ਮਹਿਰਮਾ, ਅਜੇ ਨਾ ਜਾਈਂ ਮਹਿਰਮਾ। ਕਈ ਮੇਰੇ ਗੀਤਾਂ ਦਾ ਜਦੋਂ ਉਹ ਗੀਤ ਚੱਲੇ, ਇਹਦੇ ਵਿੱਚ ਰੋਣ ਵਾਲੀ ਕਿਹੜੀ ਗੱਲ ਵੇ, ਮੁੱਢ ਤੋਂ ਵਿਛੋੜੇ ਪੈਂਦੇ ਆਈ ਰਾਂਝਾ। ਬਹੁਤ ਹਿੱਟ ਹੋਇਆ ਗੀਤ, ਮਿੰਟੂ ਧੂਰੀ ਨੇ ਗਾਇਆ, ਆਖਰੀ ਤਮੰਨਾ ਜਿਹੜਾ ਦਿਲ ਦੀ ਤੇਰੇ ਗੱਲ ਨਾ ਕਰਾਉਣਾ। ਬੜੇ ਹਿੱਟ ਗੀਤ ਹੋਏ, ਲੋਕਾਂ ਨੇ ਟਰੈਕਟਰ ਦੇ ਵੱਜੇ, ਜਦੋਂ ਕੋਈ ਚੈਨਲ ਨਹੀਂ ਹੁੰਦਾ ਸੀ ਸਾਈਂ ਜੀ, ਸਿਰਫ ਇਕੱਲਾ ਲਿਸ਼ਕਾਰਾ ਹੁੰਦਾ ਸੀ, ਕਈ ਵਾਰੀ ਲਾਈਟ ਚਲੀ ਜਾਂਦੀ ਸੀ, ਉਹ ਵੀ ਰਹਿ ਜਾਂਦਾ ਸੀ ਦੇਖਣ ਕਰਨੀ। ਬਸ ਆਹ ਚੈਨਲ ਨਹੀਂ ਸੀਗੇ। ਅਸੀਂ ਉਦੋਂ ਹਿੱਟ ਹੋਇਆ ਜਦੋਂ ਕੇਸਟਾਂ ਭਰ ਕੇ ਟਰੈਕਟਰਾਂ ਦੇ ਗੀਤ ਹਿੱਟ ਹੁੰਦੇ ਸੀ, ਕੱਲਾ ਕੱਲਾ ਸੁਣਦਾ ਸੀ। ਅੱਜ ਤਾਂ ਸੋਸ਼ਲ ਮੀਡੀਆ ਜ਼ਮਾਨਾ, ਹੁਣ ਗਾ ਲਓ ਤਾਂ ਸਵੇਰੇ ਹਿੱਟ ਹੋ ਜਾਂਦਾ ਬੰਦਾ। ਸਾਨੂੰ ਤਾਂ ਸਪੋਰਟਾਂ ਵੀ ਨਹੀਂ ਮਿਲੀਆਂ, ਸੋਸ਼ਲ ਮੀਡੀਆ ਸਾਨੂੰ ਮਿਲਿਆ ਹੀ ਨਹੀਂ। ਇਹ ਤਾਂ ਮਾਲਕ ਨੇ ਕਰਮ ਕੀਤਾ, ਤਾਂ ਹੈਦਰ ਸ਼ੇਖ ਨੇ ਨਚਾਏ ਤਾਂ ਨੱਚੇ ਹੋਏ। ਤਾਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਹੇਰਾ ਫੇਰੀਆਂ ਨੇ, ਪਿਆਰਾ ਜੀ ਥੋੜੀ ਜਿਹੀ ਦੇ ਦਿਓ ਰਿਵਰਬ ਵਗੈਰਾ। ਹੇਰਾ ਫੇਰੀਆਂ ਨੇ ਜਦੋਂ ਸਾਨੂੰ ਡੰਗਿਆ ਜਨਾਬ, ਫਿਰ ਅੱਕ ਕੇ ਸਾਨੂੰ ਵੀ ਮਾਈਕ ਫੜਨਾ ਪਿਆ ਸਾਈਂ ਜੀ। ਅੱਜ ਤੁਹਾਨੂੰ ਮੈਂ ਦੱਸਦਾ, ਹੇਰਾ ਫੇਰੀਆਂ ਨੇ ਜਦੋਂ ਸਾਨੂੰ ਡੰਗਿਆ ਜਨਾਬ, ਫਿਰ ਅੱਕ ਕੇ ਸਾਨੂੰ ਵੀ ਮਾਈਕ ਫੜਨਾ ਪਿਆ। ਕੋਈ ਕੱਟ ਜਾਂਦਾ ਨਾ, ਕੋਈ ਮਾਰ ਜਾਂਦਾ ਹੱਕ, ਫਿਰ ਸਾਨੂੰ ਵੀ ਸਟੇਜ ਉੱਤੇ ਚੜ੍ਹਨਾ ਪਿਆ। ਚੋਰ ਚੋਰੀ ਤੋਂ ਨਾ ਬਾਜ਼ ਆਉਂਦੇ ਕਦੇ ਦੋਸਤੋ, ਪਿਆਰ ਨਾਲ ਸਮਝਾਇਆ ਕਦੇ ਲੜਨਾ ਪਿਆ। ਦਿਲਸ਼ਾਦ ਆਖੇ ਗੀਤਕਾਰ ਗਾਉਣ ਲੱਗ ਪਏ, ਉਹ ਕੰਮ ਕਰਨਾ ਨਹੀਂ ਸੀ ਜਿਹੜਾ ਕਰਨਾ ਪਿਆ, ਫੇਰ ਸਾਨੂੰ ਗਾਉਣਾ ਪਿਆ। ਆਓ ਸੁਣਦੇ ਆਪਾਂ।
ਹੈਲੋ ਹੈਲੋ, ਇਹਨੂੰ ਖੋਲ ਲਿਓ।
ਜਦ ਰਹਿਮਤ ਰੱਬ ਦੀ ਹੋ ਜਾਵੇ, ਨਸੀਬ ਜਾਗ ਪੈਂਦਾ ਫਿਰ ਸੁੱਤਿਆਂ ਦਾ। ਮੇਰੇ ਗੌਸ ਪਾਕ ਦੇ ਦਰ ਉੱਤੇ ਕੋਈ ਕੰਮ ਨਹੀਂ ਲਾਰੇ ਫਿੱਤਿਆਂ ਦਾ।
ਮੇਰੇ ਮੇਰੇ ਗੌਸ ਪਾਕ ਦੇ ਦਰ ਦੇ ਉੱਤੇ ਕੋਈ ਕੰਮ ਨਹੀਂ ਲਾਰਿਆਂ ਬੁੱਧੀਆਂ ਦਾ।
ਸਾਈਂ ਜੀ, ਤੁਸੀਂ ਸੇਵਾਦਾਰ ਹੋ, ਸਾਡੇ ਸਾਹਮਣੇ ਇਹ ਵੀ ਰੂਹ ਵਾਲੇ ਸੇਵਾਦਾਰ ਬਹੁਤ ਘੱਟ ਮਿਲਦੇ ਨੇ। ਮੈਂ ਕਿਸੇ ਤੋਂ ਵੀ ਮੁਤਾਸਰ ਹੋਣਾ ਨਹੀਂ, ਦੁਨੀਆ ਮੈਨੂੰ ਬਹੁਤ।